ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਅਸੀਂ ਪਹੁੰਚੇ ਹਾਂ ਪਿੰਡ ਕੋਟ ਭਾਈ ਤੇ ਸਾਡੇ ਨਾਲ ਗੱਲਬਾਤ ਕਰਨਗੇ ਕੁਲਦੀਪ ਸਿੰਘ ਨੇਤਾ, ਜੋ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਨੂੰ ਲੈ ਕੇ ਕੰਮ ਕਰਦੇ ਰਹੇ ਨੇ, ਕਿਸਾਨ ਜਥੇਬੰਦੀ 'ਚ ਕੰਮ ਕਰਦੇ ਨੇ ਤੇ ਹੁਣ ਇਹਨਾਂ ਨੇ ਜਿਹੜੀ ਜਥੇਬੰਦੀ ਜੁਆਇਨ ਕੀਤੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ, ਉਹ ਤੇ ਵੀ ਗੱਲਬਾਤ ਹੋਊਗੀ ਤੇ ਖੁਦ ਵੀ ਇੱਕ ਸਫਲ ਕਿਸਾਨ ਨੇ। ਤੇ ਇਸ ਤੋਂ ਇਲਾਵਾ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਜਾਂ ਜੋ ਲੋਕਾਂ 'ਚ ਗੱਲ ਇਹ ਚੱਲਦੀ ਹੈ ਪਰਾਲੀ ਬਾਰੇ, ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਨਾਲ ਅਸੀਂ ਕਰਾਂਗੇ। ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤੁਹਾਡੀ ਟੀਮ ਦਾ ਸਾਰੀ ਦਾ ਮੇਰੇ ਇੱਥੇ ਪਹੁੰਚਣ ਤੇ ਤੇ ਕੋਟਨ ਕੋਟਨ ਤੁਹਾਡਾ ਧੰਨਵਾਦ।
ਤੇ ਨੇਤਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਵੇਂ ਤੁਸੀਂ ਤੁਹਾਨੂੰ ਅਸੀਂ ਮਿਲਦੇ ਸੀਗੇ ਬੀਕੇਯੂ ਸਿੱਧੂਪੁਰ ਚ ਸੀਗੇ, ਤਾਂ ਹੁਣ ਮੌਜੂਦਾ ਸਮੇਂ ਤੁਸੀਂ ਕਿਹੜੀ ਜਥੇਬੰਦੀ 'ਚ ਹੈਗੇ?
ਅਸੀਂ ਇਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਮਜ਼ਦੂਰ ਪੰਜਾਬ ਜਥੇਬੰਦੀ ਆਪਦੀ ਬਣਾਈ ਹੈ, ਜਿਹੜੀ ਪਿਛਲੇ ਮਹੀਨੇ ਦੀ ਨੌਂ ਤਰੀਕ ਨੂੰ ਲੁਧਿਆਣੇ ਤੋਂ ਇਹ ਜਥੇਬੰਦੀ ਦਾ ਸੰਗਠਨ ਹੋਇਆ।
ਹੂੰ
ਸਾਡੇ ਸੂਬਾ ਪ੍ਰਧਾਨ ਸਰਦਾਰ ਹਰਨੇਕ ਸਿੰਘ ਜੀ ਲਾਧੀਆਂ, ਜਿਹੜੇ ਅਸੀਂ ਸੂਬੇ ਦੇ ਪ੍ਰਧਾਨ ਲਏ ਆ, ਬੜੇ ਹੀ ਉਹ ਵੀ ਖੇਤੀ ਨਾਲ ਸੰਬੰਧਿਤ, ਖੁਦ ਖੇਤੀ ਕਰਦੇ ਆ, ਉੱਘੇ ਆਗੂ ਆ, ਬੜੇ ਸੂਝਵਾਨ ਹੈ।
ਹੂੰ
ਤਾਂ ਮੰਗਲ ਸਿੰਘ ਜੀ ਸੰਧੂ ਜੀਰੇ ਦੇ ਵਿੱਚ ਜਿਹੜੇ ਸ਼ਾਹ ਵਾਲਾ ਸਾਡੇ ਪ੍ਰੈਸ ਸਕੱਤਰ ਹੈ, ਤਾਂ ਜਿਹੜਾ ਕਿ ਜਸਵੀਰ ਸਿੰਘ ਝਾਮਕਾ ਜੀਰੇ ਦੇ ਨਾਲ ਹੀ ਉਹਨਾਂ ਦਾ ਪਿੰਡ ਹੈ, ਤਾਂ ਉਹ ਸਾਡੇ ਜਨਰਲ ਸਕੱਤਰ ਹੈ ਪੰਜਾਬ ਦੇ।
ਹੂੰ
ਤਾਂ ਇਧਰੋਂ ਮਲੋਟ ਤੋਂ ਸਾਡੇ ਹੈਗੇ ਆ ਗੁਰਦਰਸ਼ਨ ਸਿੰਘ ਜੀ ਸੀਨੀਅਰ ਸੂਬਾ ਮੀਤ ਪ੍ਰਧਾਨ, ਜਸਪਾਲ ਸਿੰਘ ਜੀ ਪੱਕੀ ਜਿਹੜੇ ਕਿ ਮਲੋਟ ਦੇ ਨਾਲ ਹੀ ਪਿੰਡ ਆ, ਉਹ ਯੂਥ ਪ੍ਰਧਾਨ ਮੀਤ ਪੰਜਾਬ, ਤੇ ਨਾਨਕ ਸਿੰਘ ਜੀ ਮੇਰੇ ਬਹੁਤ ਹੀ ਭਰਾ ਵੀ ਆ ਮੇਰੇ ਤੇ ਜਥੇਬੰਦੀ ਦੇ, ਜਿਨ੍ਹਾਂ ਨੂੰ ਘੱਟੋ ਘੱਟ ਤੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ। ਤਾਂ ਨਾਨਕ ਨਾਨਕ ਸਿੰਘ ਸਿੱਧੂ ਠਾਕਰ ਸਰ, ਉਹ ਜਿਹੜੇ ਕਿ ਸੂਬੇ ਦੇ ਮੀਤ ਪ੍ਰਧਾਨ ਹੈ।
ਹੂੰ
ਤੇ ਦਾਸ ਦਾ ਜਿਹੜਾ ਅਹੁਦਾ ਹੈ, ਮੇਰਾ ਮੇਰਾ ਨਾਮ ਹੈ ਨੇਤਾ ਮਾਨ ਕੋਟ ਭਾਈ, ਯੂਥ ਪ੍ਰਧਾਨ ਪੰਜਾਬ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਪੰਜਾਬ।
ਅੱਛਾ, ਜਦੋਂ ਕਿਸਾਨੀ ਸੰਘਰਸ਼ ਚੱਲਦਾ ਜਾਂ ਉਹ ਛੋਟੇ ਮੋਟੇ ਕਿਸਾਨੀ ਸੰਘਰਸ਼ ਚੱਲਦੇ ਹੈਗੇ ਆ, ਉਦੋਂ ਜਿਹੜਾ ਇਤਿਹਾਸ ਦੇ ਮੁਤਾਬਕ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਆਪਾਂ ਨੂੰ, ਆਹ ਬਾਈਕਾਰ ਸੀਗੇ, ਤਾਂ ਉਹਦੇ ਚ ਕੀ ਜਥੇਬੰਦੀਆਂ ਜਿਹੜੀਆਂ ਜ਼ਿਆਦਾਤਰ ਹੈਗੀਆਂ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਵਰਤਣ ਤੋਂ ਗੁਰੇਜ਼ ਕਰਦੀਆਂ, ਉਹ ਹੋਰ ਕਿਸੇ ਨੂੰ ਫੋਲੋ ਕਰਦਾ, ਕੋਈ ਕਿਤੇ ਰੂਸ ਵਾਲੇ ਨੂੰ ਜਾਂ ਹੋਰ ਆਸੇ-ਪਾਸੇ, ਇਹ ਚੀਜ਼ਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਹੂੰ ਅਸੀਂ ਜਦੋਂ ਜਥੇਬੰਦੀ ਬਣਾਉਣੀ ਸੀ, ਸੰਗਠਨ ਕਰਨਾ ਸੀ, ਅਸੀਂ ਚੰਗੇ ਵਿਦਵਾਨ ਲੋਕਾਂ ਦੀ ਰਾਏ ਲਈ, ਚੰਡੀਗੜ੍ਹ ਤੋਂ ਹਾਈ ਕੋਰਟ ਦੇ ਵਕੀਲਾਂ ਤੱਕ ਅਸੀਂ ਰਾਏ ਲਈ ਗਈ, ਸੂਝਵਾਨ ਪੱਤਰਕਾਰਾਂ ਦੀ ਰਾਏ ਲਈ ਗਈ।
ਹੂੰ ਹੂੰ
ਤਾਂ ਸਾਡੇ ਇੱਕ ਮਿੱਤਰ ਹੈ, ਉਹਨਾਂ ਨੇ ਅਹੁਦਾ ਕੋਈ ਲਿਆ ਨੀ ਗਾ, ਜਿਹੜੇ ਕਿ ਕੋਟਕਪੂਰੇ ਤੋਂ ਅੱਗੇ ਪੰਜ ਗਰਾਈ ਤੋਂ ਅੱਗੇ ਉਹਨਾਂ ਦਾ ਪਿੰਡ ਹੈ ਭਲੂਰ, ਰਾਜਵੀਰ ਸਿੰਘ ਜੀ ਭਲੂਰੀਆ ਜਥੇਦਾਰ ਆ, ਤੁਹਾਡੇ ਪੱਤਰਕਾਰ ਆ ਉਹ ਭਾਈਚਾਰਾ।
ਹੂੰ ਹੂੰ
ਤਾਂ ਉਹਨਾਂ ਨੇ ਸਾਨੂੰ ਹੌਲੀ ਹੌਲੀ ਉਹਤੇ ਘੋਖ ਕਰਕੇ ਦੱਸਿਆ ਵੀ ਸਾਡੀ ਸਾਡਾ ਸੀਗਾ ਵੀ ਜਾਂ ਸ਼ਹੀਦ ਸੁਖਦੇਵ ਸਿੰਘ ਜਾਂ ਭਗਤ ਸਿੰਘ ਜਾਂ ਹੋਰ ਸ਼ਹੀਦਾਂ ਦੇ ਨਾਂ ਤੇ ਜਥੇਬੰਦੀਆਂ ਨਾਂ ਰੱਖੇ, ਤਾਂ ਉਹਨਾਂ ਨੇ ਕਿਹਾ ਕਿ ਆਪਾਂ ਜੇ ਤੁਸੀਂ ਸਾਰੇ ਸਹਿਮਤ ਹੋ ਤਾਂ ਜਿਨ੍ਹਾਂ ਨੇ ਆਪਣੀ ਖਾਤਰ ਲੜਾਈ ਲੜੀ, ਆਪਾਂ ਨੂੰ ਜ਼ਮੀਨਾਂ ਦਵਾਈਆਂ ਖੰਡੇ ਦੀ ਢਾਲ ਤੇ, ਤਾਂ ਕਿਉਂ ਨਾ ਸਾਡੀ ਜਥੇਬੰਦੀ ਦਾ ਨਾਂ ਬਾਬਾ ਬੰਦਾ ਸਿੰਘ ਬਹਾਦਰ ਹੋਵੇ। ਸਾਰਿਆਂ ਨੇ ਮੋਹਰ ਲਾਈ ਤੇ ਅਸੀਂ ਨਾਂ ਰੱਖਿਆ। ਜਿਹੜੀ ਤੁਸੀਂ ਉਹ ਗੱਲ ਕਰਦੇ ਹੋ ਬਹੁਤ ਹੈ, ਕਈਆਂ ਨੇ ਆਪਦੇ ਪਿੰਡਾਂ ਦੇ ਨਾਵਾਂ ਤੇ ਬਣਾਈਆਂ, ਕਈਆਂ ਦੇ ਗੋਤਾਂ ਦੇ ਨਾਵਾਂ ਤੇ ਬਣਾਈਆਂ।
ਹੂੰ
ਸਾਡਾ ਇਹ ਸੀ ਕੇਵਲ ਤੇ ਕੇਵਲ ਕਿਸੇ ਜਿਨ੍ਹਾਂ ਨੇ ਸਾਡੀ ਖਾਤਰ ਕੁਛ ਕਰਿਆ, ਆਪਦੇ ਪਰਿਵਾਰ ਵਾਰ ਤੇ ਜਾਂ ਆਪਣੀਆਂ ਜ਼ਿੰਦਗੀਆਂ ਵਾਰਤੀਆਂ, ਉਹਨਾਂ ਦੇ ਨਾਂ ਤੇ ਅਸੀਂ ਜਥੇਬੰਦੀ ਦਾ ਨਾਂ ਰੱਖਣਾ ਤੇ ਸਾਨੂੰ ਹੁੰਗਾਰਾ ਵੀ ਇਸ ਚੀਜ਼ ਤੇ ਬਹੁਤ ਵਧੀਆ ਮਿਲ ਰਿਹਾ, ਕੁੱਲ ਬੰਦੇ ਇਸ ਚੀਜ਼ ਦੀ ਸ਼ਲਾਘਾ ਕਰਦੇ।
ਅੱਛਾ, ਪਹਿਲਾਂ ਤੁਹਾਡੀ ਗੱਲ ਕਰਦੇ ਹਾਂ ਇੱਕ ਦੋ ਮਿੰਟ, ਫਿਰ ਆਪਾਂ ਦੂਜੀਆਂ ਜਿਹੜੀਆਂ ਸਮੱਸਿਆਵਾਂ ਤੇ ਗੱਲ ਕਰਾਂਗੇ ਕਿਸਾਨਾਂ ਦੀਆਂ। ਤਾਂ ਤੁਸੀਂ ਹੁਣ ਜਿਹੜਾ ਖੇਤੀਬਾੜੀ 'ਚ ਕਿਸ ਤਰ੍ਹਾਂ ਦੀ ਖੇਤੀ ਕਰਦੇ ਹੋ?
ਖੇਤੀ ਜੀ ਜਿਹੜਾ ਇਸ ਟਾਈਮ ਤੇ ਤੁਸੀਂ ਆਹ ਦੇਖ ਲਓ, ਮੇਰੇ ਮਤਲਬ ਜ਼ੀਰੋ ਡਰਿਲ ਨਾਲ ਕਣਕ ਬੀਜੀ ਹੈ ਇਹ।
ਅੱਛਾ, ਇੱਥੇ ਝੋਨਾ ਸੀਗਾ?
ਹਾਂਜੀ, ਉਹ ਮੁੰਡੇ ਬੀਜਦੇ ਹੀ ਫਿਰਦੇ ਆ।
ਅੱਛਾ, ਠੀਕ ਹੈ।
ਹੁਣ ਮੈਂ ਦੋ ਸਾਲਾਂ ਦਾ ਆਪਦਾ ਵਾਹਣ ਠੇਕੇ ਦੇਣ ਲੱਗ ਗਿਆ, ਮਤਲਬ ਮੈਂ ਤੁਹਾਨੂੰ ਉਸ ਚੀਜ਼ ਤੋਂ ਕੋਈ ਓਹਲਾ ਨਹੀਂ ਰੱਖੂੰਗਾ।
ਹੂੰ
ਪਹਿਲਾਂ ਮੈਂ ਜਿੰਨਾ ਵਾਹਣ ਸੀ ਮੇਰਾ, ਮੈਂ ਗੱਠਾਂ ਬਣਾ ਕੇ, ਐਤਕੀ ਵੀ ਗੱਠਾਂ ਬਣਾਈਆਂ ਸਾਰੀ ਵੀਹ ਦੇ ਵੀਹ ਕਿੱਲੇ ਜ਼ਮੀਨ ਆ, ਗੱਠਾਂ ਬਣਾਈਆਂ ਸਾਰੀ ਚ ਅਸੀਂ ਗੱਠਾਂ ਬਣਾ ਕੇ ਤਾਂ ਅਸੀਂ ਵਾਹ ਕੇ ਜਾਂ ਉਹਨੂੰ ਮਤਲਬ ਜ਼ੀਰੋ ਡਰਿਲ ਨਾਲ ਉਵੇਂ ਬੀਜ ਦੇਣਾ।
ਹੂੰ
ਆਹ ਜਿਹੜੀ ਮੇਰੀ ਜ਼ਮੀਨ ਆ, ਅੱਠ ਕਿੱਲਿਆਂ ਦਾ ਪਟਾ ਹੈ ਉਹ ਪਈ ਤੱਕ। ਇਹ ਰੇਤਲੀ ਜ਼ਮੀਨ ਸੀ ਤਾਂ ਝੋਨਾ ਜਿਹੜਾ ਸਾਡਾ ਸੁੱਕਿਆ ਨਾ ਸੀ, ਅਸੀਂ ਬੜਾ ਮੁਸ਼ਕਲ ਨਾਲ ਪਾਲਦੇ ਸੀ। ਪੰਜ ਸਾਲ ਲਗਾਤਾਰ ਮੈਂ ਦਸ ਫਸਲਾਂ ਇਹਦੇ ਵਿੱਚ ਕੂਚਰ ਵਾਹਿਆ ਸੀ, ਕਣਕ ਵੇਲੇ ਵੀ ਕੂਚਰ ਵਾਹਣਾ ਤੇ ਝੋਨੇ ਵੇਲੇ ਵੀ। ਅੱਜ ਇਹ ਜ਼ਮੀਨ ਦੀ ਮਿੱਟੀ ਕਾਲੀ ਹੋ ਕੇ ਤੇ ਸਾਡਾ ਸਹੀ ਝੋਨਾ ਹੋ ਰਿਹਾ ਤੇ ਵਧੀਆ ਜ਼ਮੀਨ ਚੱਲ ਪਈ। ਜੇ ਅਸੀਂ ਅੱਗ ਨਾ ਲਾਈਏ ਤਾਂ ਸਾਨੂੰ ਇੱਕ ਬਹੁਤ ਵੱਡੀ ਸ਼ਕਤੀ ਮਿਲਦੀ, ਜ਼ਮੀਨ ਦੇ ਅੰਦਰ ਤਾਕਤ ਬਹੁਤ ਬਣਦੀ ਆ। ਪਰ ਸਾਡੀਆਂ ਸਰਕਾਰਾਂ ਦੀ ਜਿਹੜੀ ਨੀਤੀ ਮਾੜੀ ਹੈ, ਉਹ ਨੀਤੀ ਕਰਕੇ ਕਿਸਾਨ ਤਾਂ ਹੀ ਤਾਂ ਨਹੀਂ ਜਾ ਰਿਹਾ ਗਾ। ਜਿਹੜਾ ਕਿ ਹੁਣ ਕਿਸਾਨ ਨੂੰ ਗ੍ਰੀਨ ਟ੍ਰਿਬਿਊਨਲ ਨੇ ਵੀ ਕਹਿਤਾ ਵੀ ਤੁਸੀਂ ਸੌ ਰੁਪਿਆ ਬੋਨਸ ਦੇ ਦਿਓ ਕੁਇੰਟਲ ਦਾ, ਤਾਂ ਕਿਸਾਨ ਪਰਾਲੀ ਆਪਦੀ ਵਾਹੂਗਾ ਵਿੱਚ। ਤਾਂ ਕਿਸਾਨ ਨੂੰ ਪੂਰਾ ਉਹਦਾ ਜਿਹੜਾ ਮੰਨ ਲਓ ਖਰਚਾ ਬਣਦਾ ਉਹ ਨਹੀਂ ਦਿੱਤਾ ਜਾਂਦਾ, ਨਾ ਮਸ਼ੀਨਰੀ ਪੂਰੀ ਸਰਕਾਰ ਕੋਲੇ। ਪਿੱਛੇ ਸਾਡੀ ਡੀਸੀ ਏਡੀਸੀ ਮੁਕਤਸਰ ਨਾਲ ਮੀਟਿੰਗ ਹੋਈ ਹੈ, ਅਸੀਂ ਕਿਹਾ ਵੀ ਤੁਸੀਂ ਪਿੰਡਾਂ ਦੇ ਰਕਬੇ ਮੁਤਾਬਕ ਮਸ਼ੀਨਾਂ ਦਿੱਤੀਆਂ ਕੀ ਦੱਸੋ? ਉਹ ਕਹਿੰਦੇ ਨਹੀਂ ਆਏ, ਨਹੀਂ ਆਏ ਨਹੀਂ ਜੀ, ਆ ਖੇਤੀਬਾੜੀ ਵਾਲੇ ਬੈਠੇ ਆ।
ਨਹੀਂ, ਸਰਕਾਰ ਤਾਂ ਕਹਿੰਦੀ ਮਸ਼ੀਨਾਂ ਦਿੱਤੀਆਂ। ਹੁਣ ਤੁਹਾਡੇ ਧਿਆਨ ਚ ਹੋਊ ਵੀ ਵਿਜੀਲੈਂਸ ਨੇ ਜਿਹੜੀ ਜਾਂਚ ਸ਼ੁਰੂ ਕੀਤੀ ਹੈ, ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੈਗੀਆਂ ਜਿਹੜੇ ਸੰਦ ਬਣਾਉਂਦੀਆਂ, ਉਹ ਕਹਿੰਦੇ ਖਾ ਜਾਂਦੇ ਪੈਸੇ ਰਲ ਕੇ, ਕ- ਮਤਲਬ ਕਿਸਾਨ ਰਲ ਜਾਂਦੇ ਆ ਵਿੱਚ, ਜਿਹੜੇ ਨਹੀਂ ਵਾਹੀ ਕਰਦੇ ਉਹ ਰਲ ਜਾਂਦੇ ਆ ਉਹਨਾਂ ਨਾਲ। ਤਾਂ ਉਹ ਜਿਹੜੇ ਸੰਦ ਤਾਂ ਪੂਰੇ ਆਉਂਦੇ ਆ, ਪਰ ਉਹ ਜਿਹੜੀ ਘਪਲੇਬਾਜ਼ੀ ਆ ਸਬਸਿਡੀ ਨਾਂ ਤੇ ਜਿਹੜੇ ਪੈਸੇ ਖਾਂਦੇ ਆ, ਉਹਦਾ ਫਿਰ ਕਿਵੇਂ ਦੇਖਦੇ ਹੋ?
ਦੇਖੋ, ਫਿਰੋਜ਼ਪੁਰ ਤੋਂ ਖਬਰ ਲੱਗੀ ਆ, ਮੈਂ ਉਹਦੇ ਪੇਜ ਤੋਂ ਵੀ ਪਈ, ਤੁਹਾਨੂੰ ਮੈਂ ਦੇ ਵੀ ਦਊਂਗਾ।
ਹੂੰ
ਛਪੰਜਾ ਸੌ ਮਸ਼ੀਨਰੀ ਜਿਹੜੀ ਗਾਇਬ ਹੋਈ ਹੈ ਖੇਤੀ ਵਾਸਤੇ, ਜਿਹੜਾ ਕਿ ਹੈਪੀ ਸੀਡਰ ਜਾਂ ਹੋਰ ਹੈ, ਛਪੰਜਾ ਸੌ ਮਸ਼ੀਨਰੀ ਗਾਇਬ ਹੁੰਦੀ ਹੈ।
ਹੂੰ ਹੂੰ
ਇੱਕ ਅਫਸਰ ਨੂੰ ਉਹਨਾਂ ਨੇ ਮੰਨ ਲਓ ਸਸਪੈਂਡ ਵੀ ਕਰ ਦਿੱਤਾ ਗਿਆ।
ਹੂੰ।
ਤਾਂ ਪਰ ਜਿਉਂ ਦਾ ਤਿਉਂ ਉਹ ਛਪੰਜਾ ਸੌ ਕਾਗਜ਼ਾਂ ਪੱਤਰਾਂ ਸਾਰੇ ਦਾ ਉਹਦਾ ਪੈਸਾ ਖਾ ਕੇ, ਸਬਸਿਡੀ ਖਾ ਗਏ, ਅੱਜ ਤੱਕ ਉਹਦੇ ਤੇ ਕੁਝ ਨਹੀਂ ਕਰਿਆ ਸਰਕਾਰ ਨੇ। ਸਰਕਾਰ ਨਿੱਕੀ ਨਿੱਕੀ ਗੱਲ ਤੇ ਜੇ ਮੰਨ ਲਓ ਕਿ ਕਿਸੇ ਪਿੰਡ 'ਚ ਲੈਟਰਿੰਗ ਬਣਾਉਣੀ, ਉਹ ਤੇ ਉਹਦੀ ਫੋਟੋ ਲਾ ਦਿੰਦੀ ਆ ਤੇ ਉਹ ਸਰਕਾਰ ਨੂੰ ਦੀਦੀ ਨਹੀਂ।
ਹੂੰ।
ਹਾਥੀ ਦੇ ਖੰਡ ਦਾ ਖਾਣ ਵਾਸਤੇ ਹੋਰ, ਹਾਥੀ ਦੰਦ ਵੇਖਣ ਵਾਸਤੇ ਹੋਰ।
ਹੂੰ ਇਹ ਪਰਾਲੀ ਦਾ ਹੈਗਾ ਨੇਤਾ ਜੀ ਰੌਲਾ ਵੀ ਪਰਾਲੀ ਨੂੰ ਅੱਗ ਲਾਉਂਦੇ ਆ, ਵੀ ਦੇਖੋ ਜੀ ਕਿੰਨਾ ਧੂੰਆਂ ਹੁੰਦਾ, ਪੋਲਿਊਸ਼ਨ ਹੁੰਦਾ ਤੇ ਲੋਕਾਂ ਦੇ ਨੱਕ ਕੰਨ ਗਲੇ ਉਹ ਖਰਾਬ ਹੋ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਚੱਲਦੀਆਂ।
ਜਮਾਂ ਬਿਲਕੁਲ ਚੱਲਦੀਆਂ, ਮੰਨਦੇ ਹਾਂ ਅਸੀਂ।
ਹੂੰ
ਜਦੋਂ ਤੱਕ ਵੀ ਸਰਕਾਰਾਂ ਨੇ ਕਿਸਾਨ ਮਜ਼ਦੂਰ ਨੂੰ ਦੋਸ਼ੀ ਠਹਿਰਾਇਆ, ਛੇ ਪਰਸੈਂਟ ਜਾਂ ਸੱਤ ਪਰਸੈਂਟ ਇੱਕ ਜਾਂ ਡੇਢ ਮਹੀਨਾ ਕਿਸਾਨ ਪ੍ਰਦੂਸ਼ਣ ਕਰਦਾ ਹੈ,
ਹੂੰ ਹੂੰ
ਤਾਂ ਜਿਹੜਾ ਕਿ ਪਚਾਨਵੇਂ ਛਿਆਨਵੇਂ ਪਰਸੈਂਟ ਨੱਬੇ ਤੋਂ ਉੱਤੇ ਉੱਤੇ ਸਾਰਾ ਸਾਲ ਫੈਕਟਰੀਆਂ ਕਰਦੀਆਂ। ਤੁਹਾਡੇ ਸਾਹਮਣੇ ਆ ਬਠਿੰਡੇ ਦੇ ਨਾਲ ਗੁਰੂ ਹਰਗੋਬਿੰਦ ਫੈਕਟਰੀ ਲੱਗੀ,
ਗੁਰੂ ਗੋਬਿੰਦ ਸਿੰਘ, ਹਾਂ,
ਗੁਰੂ ਗੋਬਿੰਦ ਸਿੰਘ, ਕਿੰਨਾ ਉਹਦੇ ਵਿੱਚ ਪ੍ਰਦੂਸ਼ਣ ਹੁੰਦਾ ਹੈ ਕਿ ਉਹਦੇ ਨਾਂ ਤੇ ਗੁੰਡਾ ਟੈਕਸ ਵੀ ਗਰਾਇਆ ਗਿਆ ਹੈ।
ਹੂੰ
ਸਮੇਂ-ਸਮੇਂ ਦੀਆਂ ਸਰਕਾਰਾਂ, ਸਮੇਂ-ਸਮੇਂ ਦੇ ਐਮਐਲਏ ਨੇ ਗਰਾਇਆ ਕਿ ਨਹੀਂ ਗਰਾਇਆ? ਅੱਜ ਤੱਕ ਲੋਕਾਂ ਦੀ ਜ਼ਿੰਦਗੀ ਕੀ ਹਾਲ ਹੈ? ਜਿਹੜਾ ਕਮਾਲੂ ਪਿੰਡ ਦੇ ਵਿੱਚ ਸ਼ਰਾਬ ਦੀ ਫੈਕਟਰੀ ਲੱਗੀ, ਧਰਨਾ ਚੱਲੀ ਰਿਹਾ, ਕਿਹੜੀ ਜਥੇਬੰਦੀ ਨੇ ਲਾਇਆ?
ਹੂੰ
ਅੱਜ ਤੱਕ ਕੋਈ ਹੱਲ ਹੋਇਆ? ਕਾਰਨ ਕੀ ਹੈ? ਮੋਟਾ ਫੰਡਾ ਹੈ, ਉਹਨਾਂ ਕੋਲੇ ਆਈ ਜਾਂਦਾ, ਕਿਸੇ ਨੂੰ ਕੋਈ ਨਹੀਂ ਪੁੱਛਦਾਗਾ।
ਹੂੰ
ਜੇਕਰ ਸਰਕਾਰ ਚਾਹਵੇ, ਸਰਕਾਰ ਦੀ ਨੀਤ ਸਾਫ਼ ਹੋਵੇ ਤਾਂ ਇਹ ਪਰਾਲੀ ਤੇ ਵੀ ਹੱਲ ਹੋ ਸਕਦਾ, ਪਰ ਨਹੀਂ। ਇੱਥੇ ਜਿਹੜੇ ਇੱਕ ਮੋਬਾਈਲ ਠੀਕ ਕਰਨ ਵਾਲੇ ਐਮਐਲਏ ਨੇ ਸੱਤ ਕਿੱਲਿਆਂ 'ਚ ਕੋਠੀ ਪਾਲੀ, ਪਰ ਕਿਸਾਨ ਮਜ਼ਦੂਰ ਦੀ ਦੁਰਦਸ਼ਾ ਬਹੁਤ ਮਾੜੀ ਹੈ, ਰੋਜ਼ ਦੀ ਰੋਜ਼ ਕਰਜ਼ਾਈ ਹੋਈ ਜਾਂਦਾ।
ਅੱਛਾ, ਜਿਹੜਾ ਜਿਹੜਾ ਇੱਕ ਕਿੱਲੇ ਦੀ ਜਿਹੜੀ ਪਰਾਲੀ ਹੈ ਉਹ ਜੇ ਗੱਠਾ ਬਣਾ ਕੇ ਚੁਕਾਉਣੇ ਆ, ਕਿੰਨਾ ਖਰਚ ਆਉਂਦਾ ਇੱਕ ਕਿੱਲੇ ਦੇ?
ਹੂੰ
ਪ੍ਰਤੀ ਕਿੱਲਾ ਕਿੰਨਾ ਆਉਂਦਾ?
ਦੇਖੋ ਦੇਖਾ ਜੇ ਕੱਸ ਪੈ ਜੇ ਵੱਧ ਵੀ ਲੈਂਦੇ ਆ, ਨਹੀਂ ਘੱਟੋ ਘੱਟ ਮੇਰੇ ਹਿਸਾਬ ਨਾਲ ਕਿਸਾਨ ਦਾ ਕੋਈ ਦੋ ਤਿੰਨ ਹਜ਼ਾਰ ਰੁਪਈਆ ਤਾਂ ਲੱਗ ਹੀ ਜਾਂਦਾ ਪ੍ਰਤੀ ਕਿੱਲਾ।
ਪ੍ਰਤੀ ਕਿੱਲਾ, ਹੂੰ
ਜੇ ਉਹਨੂੰ ਸਹੀ ਤੁਸੀਂ ਵਾਹੁਣਾ ਕਰਨਾ ਦੋ ਤਿੰਨ ਹਜ਼ਾਰ, ਉਹ ਪੰਜ ਹਜ਼ਾਰ ਰੁਪਈਆ ਕਿਸਾਨ ਨੂੰ ਖਰਚਾ ਪੈਂਦਾ। ਹੁਣ ਉਹਨੇ ਆਹ ਕਿਉਂ ਬੀਜੀ ਗਈ ਆ? ਆਹ ਖਰਚੇ ਦੇ ਮਾਰੇ ਨਹੀਂ ਬੀਜੀ ਆ। ਝੋਨੇ ਦਾ ਝਾੜ ਦਸ ਤੋਂ ਪੰਦਰਾਂ ਮਣ ਕਿੱਲੇ ਦਾ ਘੱਟ ਹੈ, ਫੇਰ ਉਹ ਕਾਟਾਂ ਵਾਲੇ ਆ ਜਾਂਦੇ ਆ। ਅਸੀਂ ਰੋਜ਼ ਮੰਡੀ ਜਾਂਦੇ ਕਿਤੇ ਬਾਅਦ ਚ ਰੌਲਾ ਪੈਂਦਾ, ਦੋ ਤੋਂ ਤਿੰਨ ਤਿੰਨ ਕਿੱਲੋ ਕਾਟ ਮੰਗਦੇ ਆ। ਕਹਿੰਦੇ ਪੰਜਾਬ 'ਚ ਫਸਲ ਹੈ ਨਹੀਂ, ਇੰਨਾ ਏਰੀਆ ਮਾਰਿਆ ਗਿਆ, ਤਾਂ ਰਾਜਸਥਾਨ 'ਚੋਂ ਵਪਾਰੀਆਂ ਨੇ ਝੋਨਾ ਮੰਗਾਇਆ, ਚੱਕ ਕੇ ਉੱਥੇ ਰਾਜਸਥਾਨ ਦੇ ਪਤਲੀ ਬੈਰੀਅਲ ਤੇ ਜਥੇਬੰਦੀਆਂ ਦਾ ਟਕਰਾਅ ਕਰਾਤਾ।
ਹੂੰ
ਅੱਗੇ ਕਿਸਾਨਾਂ ਝੋਨਾ ਆਉਂਦਾ, ਪਰ ਉਹਦੇ ਅੰਦਰ ਜਦੋਂ ਗੱਲ ਨਿਕਲ ਕੇ ਆਈ, ਉਹ ਕੇਵਲ ਵਪਾਰੀ ਦਾ ਝੋਨਾ ਸੀਗਾ ਤੇ ਸਾਡੇ 'ਚ ਪਾੜਾ ਪਾਇਆ ਜਾ ਰਿਹਾ।
ਹੂੰ
ਤੇ ਜਿਹੜਾ ਅਬੋਹਰ 'ਚ ਹੁਣ ਸਰਕਾਰੀ ਖਰੀਦ ਬੰਦ ਹੋ ਗਈ, ਉੱਥੇ ਤਾਂ ਝੋਨਾ ਹੀ ਹੈ ਨਹੀਂ, ਬਾਗ ਵੀ ਸੁੱਕ ਗਏ, ਨਰਮਾ ਹੀ ਮਰ ਗਿਆ, ਝੋਨਾ ਹੀ ਮਰ ਗਿਆ। ਆਇਆ ਕਿੱਥੋਂ ਆ? ਉਹ ਰਾਜਸਥਾਨ ਦੇ ਝੋਨੇ ਨਾਲ ਪੂਰਾ ਕਰਤਾ। ਉੱਥੋਂ ਲੈ ਲਿਆ, ਮੰਨ ਲਓ ਪੰਦਰਾਂ ਸੌ ਨੂੰ ਲੈ ਲਿਆ ਤੇ ਇੱਥੇ ਲਿਆ ਕੇ ਚੌਵੀ ਸੌ ਨੂੰ ਵੇਚਤਾ, ਤੇਈ ਸੌ ਨੜਿਨਵੇਂ। ਕੌਣ ਪੁੱਛਦਾ? ਗੂੰਗੀ ਪੀਂਦੀ ਕੁੱਤੇ ਚਰਦੇ ਆ, ਕੋਈ ਨਹੀਂ ਪੁੱਛਦਾ।
ਡੀਏਪੀ ਦੀ ਸਮੱਸਿਆ ਰਹਿੰਦੀ ਹੈ।
ਬਹੁਤ ਸਮੱਸਿਆ। ਜਿਹੜਾ ਅਸੀਂ ਪਿਛਲੇ ਦਿਨੀ ਇੱਥੇ ਇੱਕ ਮਿੱਤਲ ਮਿੱਤਲ ਆ ਹਰਜੀਤ ਮਿੱਤਲ, ਉਹਦੇ ਤੇ ਪੂਰਾ ਸਕੰਜਾ ਕੱਸ ਕੇ ਐਤਵਾਰ ਵਾਲੇ ਦਿਨ ਵੀ ਖੇਤੀਬਾੜੀ ਮਹਿਕਮੇ ਨੂੰ ਨਾਲ ਲੈ ਕੇ ਅਸੀਂ ਧੰਨਵਾਦ ਕਰਦੇ ਹਾਂ, ਖੇਤੀਬਾੜੀ ਮਹਿਕਮੇ ਨੇ ਵਧੀਆ ਪਹਿਰਾ ਦਿੱਤਾ।
ਹੂੰ
ਤਾਂ ਅਸੀਂ ਉਹਦਾ ਸਟੋਰ ਖੁਲਾਇਆ, ਦੋ ਸੌ ਗੱਟਾ ਉੱਥੋਂ ਨਿਕਲਿਆ, ਟਰੱਕ ਇੱਕ ਡੀਏਪੀ ਦਾ ਆਉਣਾ ਸੀ। ਅਸੀਂ ਪ੍ਰਤੀ ਕਿਸਾਨ ਨੂੰ ਪੰਜ ਗੱਟੇ ਇੱਕ ਆਧਾਰ ਕਾਰਡ ਤੇ ਦਵਾਏ, ਰਾਤ ਦੇ ਗਿਆਰਾਂ ਵਜੇ ਤੱਕ ਉਹ ਟਰੱਕ ਭੁਗਤਾਇਆ।
ਹੂੰ
ਜਿਹੜਾ ਬੰਦੇ ਨੇ ਸਾਰੀਆਂ ਆਪਦੇ ਦੁਕਾਨ 'ਚ ਲੱਗੀਆਂ ਦੇਵੀਆਂ ਦੀ ਫੋਟੋ ਫਾਸੀ, ਖੀਰ ਤੇਰੇ ਸਿਰ ਤੇ ਹੱਥ ਵੀ ਰੱਖ ਲਿਆ, ਕਹਿੰਦਾ ਮੈਂ ਆਪਦੇ ਸਿਰ ਦੀ ਸਹੁੰ ਖਾਨਾ ਗੱਟਾ ਨਹੀਂ, ਜਿਹੜੇ ਬੰਦੇ ਤੋਂ ਘੱਟੋ ਘੱਟ ਸੱਤ ਅੱਠ ਸੌ ਗੱਟਾ ਕੱਟਿਆ ਸੀ।
ਹੂੰ
ਪਰ ਜੇ ਉਹੀ ਗੱਟਾ ਉਹਨਾਂ ਨੇ ਅਸੀਂ ਨਾ ਨਿਗਾਹ ਮਾਰਦੇ, ਨਾ ਅਸੀਂ ਪਹਿਰਾ ਦਿੰਦੇ, ਤਾਂ ਉਹ ਪੱਚੀ ਸੌ ਦਾ, ਦੋ ਹਜ਼ਾਰ ਦਾ, ਬਾਈ ਸੌ ਦਾ ਸਮਾਨ ਬੰਨ ਕੇ ਨਾਲ ਦੇਣਾ ਸੀਗਾ।
ਅੱਛਾ, ਹੂੰ
ਜਿਹੜਾ ਕਿ ਇੱਕ ਦਿੱਲੀ ਦੇ ਆਪਣੇ ਖੇਤੀਬਾੜੀ ਦੇ ਮੰਤਰੀ, ਉਹਨਾਂ ਦਾ ਵੀ ਬਿਆਨ ਲੱਗਿਆ ਵੀ ਇਹ ਸਮਾਨ ਨਹੀਂ ਦੇ ਸਕਦੇ, ਨਾਲ ਟੈਗਿੰਗ ਨਹੀਂ ਕਰ ਸਕਦੇ ਗੇ। ਪਰ ਹੇਠਲੇ ਪਾਸੇ ਸਭ ਕੁਝ ਰਲ ਮਿਲ ਕੇ ਚੱਲੀ ਜਾਂਦਾ, ਕੋਈ ਨਹੀਂ।
ਹੁਣ ਤੁਹਾਡੀ ਜਿਹੜੀ ਜਥੇਬੰਦੀ ਬਣੀ ਹੈ, ਹੁਣ ਕੀ ਤੁਸੀਂ ਨਿਸ਼ਾਨਾ ਰੱਖਿਆ, ਕਿਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਦੀ ਤੁਸੀਂ ਮਦਦ ਕਰੋਗੇ ਜਾਂ ਕਿਸ ਤਰ੍ਹਾਂ ਦੀ ਲੜਾਈ ਤੁਹਾਡੀ ਹੋਊਗੀ?
ਦੇਖੋ ਜੀ, ਕੇਵਲ ਇਹ ਕਿਸਾਨ ਮਜ਼ਦੂਰ ਦੀ ਲੜਾਈ ਜਾਂ ਕੋਈ ਦੱਬੇ ਕੁਚਲੇ ਲੋਕਾਂ ਨਾਲ ਧੱਕਾ ਹੁੰਦਾ ਹੈ, ਉਹਦੀ ਲੜਾਈ ਲੜੀ ਜਾਊਗੀ।
ਹੂੰ ਹੂੰ
ਜਦੋਂ ਅਸੀਂ ਸੰਗਠਨ ਕੀਤਾ ਜਥੇਬੰਦੀ ਦਾ, ਅਸੀਂ ਗਿੱਦੜਬਾਹਾ ਚ ਪਿਛਲੇ ਦਿਨੀ ਅਸੀਂ ਮੰਨ ਲਓ ਢਾਂਚੇ ਦਾ ਐਲਾਨ ਕੀਤਾ ਹੈ। ਥੋੜੀ ਜਿਹੀ ਇੱਕ ਕੌੜੀ ਗੱਲ ਕਹੀ ਹੈ, ਕਈ ਮੇਰੇ ਵੀਰ ਕਹਿੰਦੇ ਵੀ ਉਹਨਾਂ ਨੂੰ ਬੁਰਾ ਵੀ ਲੱਗਿਆ ਹੋਊਗਾ ਸ਼ਾਇਦ, ਪਰ ਨਹੀਂ, ਅਸੀਂ ਪੱਕਾ ਮੈਂਬਰ ਬਣਾਵਾਂਗੇ ਆਪਦਾ,
ਹੂੰ ਠੀਕ ਹੈ,
ਜਿਹਨੂੰ ਝੰਡਾ, ਬੈਚ, ਸਟਿੱਕਰ, ਆਇਡੈਂਟੀ ਕਾਰਡ ਬਣਾ ਕੇ ਦੇਵਾਂਗੇ। ਟੋਲ ਉਹਦੀ ਲੰਘੇ, ਦਫ਼ਤਰੀ ਕੰਮ ਲਵੇ, ਪੰਜ ਸੌ ਰੁਪਿਆ ਅਸੀਂ ਜਿਹੜਾ ਉਹਦਾ ਪਰਚੀ ਕੱਟਦੇ ਹਾਂ। ਸਾਲ ਬਾਅਦ ਫਿਰ ਉਹ ਰੀਨਿਊ ਹੋਊਗਾ, ਨਵਾਂ ਕਾਰਡ ਬਣੂਗਾ। ਤਾਂ ਜਿਹੜਾ ਸਾਰੀਆਂ ਜਥੇਬੰਦੀਆਂ ਫੰਡ ਲੈਂਦੀਆਂ, ਅਸੀਂ ਉਵੇਂ ਨਹੀਂ ਕਹਿੰਦੇ ਸੌ ਰੁਪਿਆ ਇਕੱਲਾ ਹੀ ਲੈਣਾ। ਕਹਿਣ ਦਾ ਭਾਵ ਸਾਡਾ ਪੱਕਾ ਮੈਂਬਰ ਹੋਊ, ਅਸੀਂ ਉਹਦੀ ਲੜਾਈ ਲੜਾਂਗੇ, ਅਸੀਂ ਹੋਰ ਦੀ ਲੜਾਈ ਨਹੀਂ ਲੜਾਂਗੇ। ਅਗਲਾ ਕੰਮ ਲੈ ਕੇ ਸੁਰਿੰਦਰ ਜੀ ਗਾਂਹ ਟੱਪ ਜਾਂਦਾ, ਤੂੰ ਕੌਣ ਤੇ ਮੈਂ ਕੌਣ।
ਹੂੰ
ਤਾਂ ਅਸੀਂ ਉਹ ਰੇਸ਼ੇ ਮੁਤਾਬਕ ਅਸੀਂ ਆਪਦੇ ਪਿੰਡਾਂ ਇਕਾਈਆਂ ਵੀ ਬਣਾਵਾਂਗੇ, ਤਾਂ ਜਿਹੜਾ ਕਿ ਸਾਡਾ ਮੈਂਬਰ ਹੋਊਗਾ, ਸਾਨੂੰ ਚਾਹੇ ਕਚਹਿਰੀ ਦੇ ਵਿੱਚ ਕਿਸਾਨ ਅਦਾਲਤ ਲਾ ਕੇ ਰਜਿਸਟਰੀਆਂ ਵੀ ਕਰਾਉਣੀਆਂ ਪੈਣ, ਅਸੀਂ ਉਹ ਵੀ ਕਰਾਵਾਂਗੇ ਤਹਿਸੀਲਦਾਰ ਤੋਂ ਫ੍ਰੀ। ਥਾਣੇ 'ਚ ਕੰਮ ਹੋਊਗਾ ਉਹ ਵੀ ਕਰਾਵਾਂਗੇ। ਹੁਣ ਇੱਥੇ ਗੁੰਡਾ ਪਰਚੀ ਲੱਗ ਰਹੀ ਸੀ ਆ ਗਿੱਦੜਬਾਹਾ ਦਾਣਾ ਜਿਹੜੀ ਅਨਾਜ ਮੰਡੀ, ਉਹਦੇ ਵਿੱਚ ਸਾਡੇ ਇੱਥੋਂ ਪਿੰਡਾਂ ਦੇ ਵਿਚਾਰੇ ਜਿਹੜੇ ਮਜ਼ਦੂਰ ਆ, ਸਾਡੇ ਵਾਹਣਾਂ 'ਚ ਕੰਮ ਕਰਦੇ, ਝੋਨਾ ਲਾਉਂਦੇ, ਸਾਡੇ ਨਾਲ ਖੇਤੀ ਕਰਾਉਂਦੇ ਆ, ਤਾਂ ਉਹਨਾਂ ਨੂੰ ਉਹ ਕਹਿੰਦੇ ਸੀਗੇ ਵੀ ਤੁਹਾਡਾ ਜਿਹੜਾ ਝਾੜ ਹੈ, ਫੂਸ ਹੈ, ਇਹ ਸਾਡਾ ਹਿੱਸਾ ਹੈ, ਅਸੀਂ ਮਤਲਬ ਤੁਹਾਨੂੰ ਚੱਕਣ ਨਹੀਂ ਦੇਣਾ ਹੈ। ਉਹ ਸਾਡੇ ਕੋਲੇ, ਅਸੀਂ ਉਹਨਾਂ ਨਾਲ ਗਏ। ਜਦੋਂ ਠੇਕਾ ਹੁੰਦਾ ਸੀਗਾ ਉਦੋਂ ਫੂਸ ਹੁੰਦਾ ਸੀ, ਹੁਣ ਠੇਕੇਦਾਰੀ ਸਿਸਟਮ ਤਿੰਨ ਸਾਲ ਦੀ ਖਤਮ ਆ ਮੰਡੀ ਚੋਂ। ਜ਼ਿਮੀਂਦਾਰ ਨੇ ਝੋਨਾ ਲੱਗਿਆ ਮੰਡੀ 'ਚ, ਪੱਖਾ ਲੱਗਿਆ, ਬਾਣੀਆਂ ਨੇ ਬੋਰੀਆਂ ਭਰਤੀਆਂ, ਮਾਰਕੀਟ ਕਮੇਟੀ ਦੀ ਫੀਸ ਕੱਟੀ ਗਈ। ਫੀਸ ਇੱਕ ਲੱਗੂਗੀ, ਦੋ ਤੇ ਲੱਗੂਗੀ। ਜਿਹੜੀ ਰਹਿੰਦ ਖੂੰਹਦ ਹੈ, ਕਿਸਾਨ ਵੇਚਦੇ, ਕਿਸਾਨ ਘਰੇ ਲਿਆਵੇ, ਕੁਛ ਕਰੇ, ਉਹਨਾਂ ਨੇ ਲੈ ਲਈ, ਉਹਨਾਂ ਨੇ ਉਹਦੇ ਚੋਂ ਕਣਕੀ ਕੱਢ ਲਈ, ਉਹਨਾਂ ਨੇ ਉਹਦੇ ਚੋਂ ਝੋਨਾ ਕੱਢ ਲਿਆ, ਉਹਨਾਂ ਨੇ ਫੂਸ ਕੱਢ ਲਿਆ, ਵੱਡ ਵੱਡ ਕਰਕੇ ਵੇਚ ਦੇਣੀ ਹੈ। ਉਹਨਾਂ ਦਾ ਕੀ ਹੱਕ ਹੈ ਕਰਨ ਦਾ? ਕਾਰਨ ਕੀ? ਗੁੰਡਾ ਟੈਕਸ ਕੱਲਾ ਗਰੀਬ ਦਾ ਗਲਾ ਘੁੱਟਿਆ ਜਾ ਰਿਹਾ।
ਹੂੰ ਹੂੰ
ਤਾਂ ਉਹਨਾਂ ਦਾ ਅਸੀਂ ਨਾਲ ਸ਼ਾਮਲ ਵੀ ਕੀਤੇ ਆ, ਅਸੀਂ ਝੰਡੇ ਬਾਈ ਤੇ ਉਹਨਾਂ ਦੇ ਵਹੀਕਲਾਂ ਤੇ ਲਵਾਏ ਆ, ਤਾਂ ਅਸੀਂ ਉਹਨਾਂ ਦੇ ਨਾਲ ਖੜੇ ਤਾਂ ਉਹਨਾਂ ਦਾ ਫੇਰ ਕੋਈ ਨਾ ਕੋਈ ਸੁਧਾਰ ਹੋਇਆ, ਵਿਚਾਰਿਆਂ ਦਾ ਨਹੀਂ ਗਲਾ ਘੁੱਟਿਆ ਜਾ ਰਿਹਾ ਸੀ।
ਚਲੋ, ਧੰਨਵਾਦ ਜੀ ਨੇਤਾ ਜੀ।
ਮਿਹਰਬਾਨੀ, ਧੰਨਵਾਦ।
ਅਸੀਂ ਗੱਲਬਾਤ ਕਰ ਰਹੇ ਸੀਗੇ ਕੁਲਦੀਪ ਸਿੰਘ ਨੇਤਾ ਜੀ ਨਾਲ, ਕਿਸਾਨੀ ਸੰਘਰਸ਼ ਨਾਲ ਸੰਬੰਧਿਤ ਜੋ ਚੀਜ਼ਾਂ, ਜੋ ਇਹਨਾਂ ਦੀ ਜਥੇਬੰਦੀ ਹੈ ਅਹ ਜਾਂ ਕੀ ਕੀ ਮੁਸ਼ਕਲਾਂ ਕਿਸਾਨਾਂ ਨੂੰ ਆਉਂਦੀਆਂ, ਉਹ ਤੇ ਗੱਲਬਾਤ ਕੀਤੀ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।